ਨਾਲੇ ਹੁਣ ਕਿਹੜਾ ਆਪਾਂ ਨੂੰ ਭੂਆ ਥਾਈ ਗਾਉਂ ਹੈ, ਜ਼ਮੀਨ ਸੀ ਉਹ ਆਪਣੇ ਨਾਲ ਲੱਗ ਗਈ। ਹੁਣ ਛੱਡੋ ਪਰੇ ਖਹਿੜਾ, ਹੁਣ ਕੋਈ ਲੋੜ ਨਹੀਂ ਸੰਧਾਰੇ ਦੇਣ ਦੀ।
ਉਹ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਤੇਰੀ ਮੱਤ ਨੂੰ ਹੋਇਆ ਕੀ ਹੈ, ਤੈਨੂੰ ਹੁਣ ਭੂਆ ਦੇ ਦੋ ਡੱਬੇ ਚੁਗਣ ਲੱਗ ਗਏ।
ਚਾਹੇ ਕੁਛ ਵੀ ਹੈ ਜੀ, ਮੈਂ ਨਹੀਂ ਚਾਹੁੰਦੀ ਵੀ ਆਪਾਂ ਇਹ ਰਿਸ਼ਤੇਦਾਰੀ ਨੂੰ ਹੋਰ ਅੱਗੇ ਵਧਾਈਏ।
ਚੱਲ ਵੀਰੇ ਠੀਕ ਹੈ, ਜਦੋਂ ਤੇਰਾ ਟਾਈਮ ਲੱਗਿਆ ਉਦੋਂ ਆ ਜੀ, ਹਜੇ ਤਾਂ ਸਾਉਣ ਚੜ੍ਹਿਆ ਹੀ ਹੈ, ਸਾਰਾ ਮਹੀਨਾ ਹੀ ਪਿਆ। ਚੱਲ ਠੀਕ ਹੈ ਫਿਰ।
ਕਿਹਦਾ ਫੋਨ ਸੀ ਮੰਮੀ?
ਮਾਮੇ ਦਾ ਸੀ ਪੁੱਤ ਤੇਰੇ ਦਾ।
ਕੀ ਕਹਿੰਦਾ ਸੀ?
ਉਹ ਸੰਧਾਰੇ ਬਾਰੇ ਕਹਿੰਦਾ ਸੀਗਾ, ਕਹਿੰਦਾ ਮੈਂ ਆਉਂਗਾ।
ਮਾਮਾ ਵੀ ਮੰਮੀ ਬੜਾ ਕਾਲਾ ਹੈ, ਹਜੇ ਤਾਂ ਸੌਣ ਚੜਿਆ ਹੀ ਹੈ, ਨਾਲ ਦੀ ਨਾਲ ਫੋਨ ਖੜਕਾਤਾ। ਉਹਨੂੰ ਆਏ ਐ ਵੀ ਚੱਲ ਮੈਂ ਸੰਧਾਰਾ ਦੇ ਹੀ ਆਵਾਂ।
ਉਹ ਤਾਂ ਪੁੱਤ ਅੱਜ ਵਿਹਲਾ ਜਿਹਾ ਬੈਠਾ ਸੀਗਾ, ਉਹਨੇ ਸੋਚਿਆ ਮੈਂ ਫੋਨ ਹੀ ਕਰ ਲਾਂ, ਨਾਲੇ ਸੰਧਾਰੇ ਬਾਰੇ ਗੱਲ ਕਰ ਲੂੰ। ਉਹਦੀਆਂ ਗੱਲਾਂ ਹੀ ਨੇ, ਹਜੇ ਇਹ ਨਹੀਂ ਪਤਾ ਅੱਜ ਆਉਂਦਾ ਆਉਂਦਾ ਕਿ ਦਸ ਦਿਨਾਂ ਤੱਕ ਆਵੇ।
ਚੱਲ ਮੰਮੀ ਫਿਰ ਉਹਨੇ ਹੁਣ ਆਪਦਾ ਵੀ ਦੇਖਣਾ ਹੈ ਨਾ, ਜਦੋਂ ਉਹ ਵਿਹਲਾ ਹੋਊ ਉਦੋਂ ਆ ਜੂ। ਇੰਨਾ ਹੀ ਬਹੁਤ ਹੈ ਵੀ ਤੁਹਾਨੂੰ ਫੋਨ ਕਰਕੇ ਕਹਿ ਤਾਂ ਦਿੰਦਾ ਹੈ ਵੀ ਭਾਈ ਮੈਂ ਸੰਧਾਰਾ ਲੈ ਕੇ ਆਉਂਗਾ, ਨਾਲੇ ਆਉਂਦਾ ਵੀ ਜ਼ਰੂਰ ਹੈ।
ਹਾਂ, ਇਹ ਤਾਂ ਜ਼ਰੂਰ ਆਉਂਦਾ ਉਹ।
ਹਾਂਜੀ ਚਲੋ ਮੰਮੀ, ਹੁਣ ਤੁਹਾਨੂੰ ਤਾਂ ਆ ਗਿਆ ਫੋਨ ਵੀ ਤੁਹਾਡਾ ਸੰਧਾਰਾ ਤਾਂ ਆਊਗਾ ਹੀ ਆਊਗਾ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਮੇਰਾ ਸੰਧਾਰਾ ਕਦੋਂ ਦੇ ਕੇ ਆਉਂਗੇ?
ਮੇਰੀ ਤਾਂ ਪੁੱਤ ਐ ਸਲਾਹ ਸੀ ਵੀ ਅਸੀਂ ਐਤਵਾਰ ਨੂੰ ਆਈਏ, ਨਾਲੇ ਤਾਂ ਜਵਾਕ ਘਰੇ ਹੁੰਦੇ ਨੇ, ਨਾਲੇ ਬੰਟੀ ਘਰੇ ਹੁੰਦਾ। ਬਾਕੀ ਤੂੰ ਦੱਸ ਦੇ ਵੀ ਕਦੋਂ ਲੈ ਕੇ ਆਈਏ।
ਚੱਲ ਕੋਈ ਨਾ ਮੰਮੀ, ਐਤਵਾਰ ਨੂੰ ਹੀ ਲੈ ਆਇਓ, ਕਿਉਂ ਐਤਵਾਰ ਨੂੰ ਬੰਟੀ ਦਾ ਟਾਈਮ ਹੁੰਦਾ ਹੈ। ਹੁਣ ਤਾਂ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਜਿੱਦਣ ਮਾਮਾ ਆਊਗਾ ਨਾ ਤੁਹਾਡਾ ਸੰਧਾਰਾ ਲੈ ਕੇ, ਜੇ ਤੁਸੀਂ ਉਹਨੂੰ ਨਾਲ ਲੈ ਕੇ ਹੀ ਆ ਜਾਓ, ਨਾਲੇ ਤਾਂ ਮਾਮੇ ਨੂੰ ਮੈਂ ਮਿਲ ਲੂੰਗੀ। ਕਿੰਨਾ ਟਾਈਮ ਹੋ ਗਿਆ ਨਾ ਮੈਥੋਂ ਉੱਥੇ ਜਾਇਆ ਗਿਆ, ਨਾ ਕਦੇ ਮਾਮੇ ਨੇ ਗੇੜਾ ਮਾਰਿਆ।
ਹੁਣ ਪੁੱਤ ਤੇਰੇ ਮਾਮੇ ਦਾ ਨੀ ਨਾ ਪਤਾ ਵੀ ਉਹ ਕਿਹੜੇ ਦਿਨ ਆਵੇ, ਜਾਂ ਤਾਂ ਉਹਨੂੰ ਫਿਰ ਐਤਵਾਰ ਨੂੰ ਹੀ ਬੁਲਾ ਲਾਂਗੇ ਅਸੀਂ।
ਦੇਖ ਲਿਓ।
ਕੋਈ ਨਾ ਪੁੱਤ, ਮੈਂ ਤੇਰੇ ਮਾਮੇ ਨੂੰ ਫੋਨ ਕਰਕੇ ਪੁੱਛ ਲੂੰ ਵੀ ਮੈਨੂੰ ਪੱਕਾ ਦਿਨ ਦੱਸ ਦੇ ਤੂੰ ਕਿਹੜੇ ਦਿਨ ਆਏਗਾ, ਫਿਰ ਮੈਂ ਤੈਨੂੰ ਦੱਸ ਦੂੰਗੀ ਵੀ ਤੇਰੇ ਮਾਮੇ ਨੇ ਐ ਕਿਹਾ।
ਚਲੋ ਠੀਕ ਹੈ ਮੰਮੀ, ਤੁਹਾਡੀ ਜਿਵੇਂ ਗੱਲ ਹੋਈ ਨਾ ਮਾਮਾ ਜੀ ਨਾਲ ਉਵੇਂ ਮੈਨੂੰ ਦੱਸ ਦਿਓ। ਨਾਲੇ ਮੈਨੂੰ ਕਿਹੜਾ ਹਜੇ ਸੰਧਾਰੇ ਦੀ ਕਾਹਲੀ ਹੈ, ਤੁਸੀਂ ਆਰਾਮ ਨਾਲ ਆ ਜਿਓ।
ਚੱਲ ਠੀਕ ਹੈ ਪੁੱਤ, ਸੰਧਾਰਾ ਤਾਂ ਤੇਰਾ ਲੈ ਕੇ ਹੀ ਆਉਣਾ, ਪਰ ਤੂੰ ਮੇਰੀ ਇੱਕ ਗੱਲ ਸੁਣ। ਮੈਂ ਤਾਂ ਤੈਨੂੰ ਐ ਕਹਿੰਦੀ ਸੀ ਵੀ ਜਿਹੜੀ ਤੇਰੇ ਨਾਂ ਜ਼ਮੀਨ ਹੈ ਨਾ, ਤੂੰ ਆਪਦੇ ਭਾਈਆਂ ਦੇ ਨਾਂ ਕਰਾ ਦੇ, ਉਹਦਾ ਕੰਮ ਨਿਬੇੜ ਦੇ। ਨਾਲੇ ਤਾਂ ਪੁੱਤ ਮੈਨੂੰ ਨਹੀਂ ਕੋਈ ਟੈਨਸ਼ਨ ਰਹੂਗੀ, ਨਾਲੇ ਤੁਹਾਡਾ ਭੈਣ ਭਾਈਆਂ ਦਾ ਕੋਈ ਫਰਕ ਨਹੀਂ ਪਊਗਾ। ਨਹੀਂ ਤਾਂ ਆਹੀ ਚੀਜ਼ਾਂ ਪਿੱਛੇ ਨਾ ਰਿਸ਼ਤੇ ਟੁੱਟ ਜਾਂਦੇ ਨੇ।
ਲੈ ਮੰਮੀ, ਮੈਂ ਕਿਹੜਾ ਜਵਾਬ ਦਿੰਨੀ ਆ, ਮੈਥੋਂ ਤਾਂ ਜਦੋਂ ਮਰਜ਼ੀ ਆਪਦੇ ਨਾਂ ਕਰਾ ਲੈਣ। ਤੁਸੀਂ ਇਹਨਾਂ ਨੂੰ ਕਹਿ ਦਿਓ ਵੀ ਕਾਗਜ਼ ਪੱਤਰ ਤਿਆਰ ਕਰਾ ਕੇ ਰੱਖਣ, ਮੈਨੂੰ ਫੋਨ ਕਰ ਦੇਣ, ਮੈਂ ਆ ਕੇ ਕਚਹਿਰੀਆਂ 'ਚ ਸਾਈਨ ਕਰ ਦੂੰਗੀ। ਨਾਲੇ ਮੰਮੀ ਮੈਨੂੰ ਕਿਹੜਾ ਲਾਲਚ ਹੈ ਕਿਸੇ ਚੀਜ਼ ਦਾ, ਬਸ ਮੈਨੂੰ ਤਾਂ ਆਏਂ ਹੈ ਵੀ ਸਾਡਾ ਤਿੰਨਾਂ ਭੈਣ ਭਰਾਵਾਂ ਦਾ ਆਈਂ ਪਿਆਰ ਬਣਿਆ ਰਹੇ, ਮੇਰੇ ਨਾਲ ਇਹ ਸਦਾ ਵਰਤਦੇ ਰਹਿਣ।
ਨਾਲੇ ਮੰਮੀ, ਮਾਲਕ ਦਾ ਦਿੱਤਾ ਮੇਰੇ ਕੋਲੇ ਬਥੇਰਾ ਕੁਛ ਹੈ, ਪਰਮਾਤਮਾ ਉਸੇ 'ਚ ਹੀ ਬਰਕਤ ਪਾਵੇ।
ਹਾਂ ਪੁੱਤ, ਇਹ ਤਾਂ ਹੈ, ਪਰ ਮੈਂ ਤਾਂ ਤੇਰੇ ਨਾਲ ਤਾਂ ਗੱਲ ਤੋਰੀ ਸੀ ਵੀ ਅੱਗੇ ਜਾ ਕੇ ਤੁਹਾਡੇ ਆਪਸ ਵਿੱਚ ਕੋਈ ਫਰਕ ਨਾ ਪਵੇ, ਕਿਤੇ ਕੱਲ ਨੂੰ ਤੁਹਾਡੇ ਮੂੰਹ ਮੋਟੇ ਹੋਣ, ਐਵੇਂ ਕਿਤੇ ਆਹ ਜ਼ਮੀਨਾਂ ਪਿੱਛੇ ਨਾ ਤੁਹਾਡਾ ਵਰਤ ਵਰਤੇਵਾ ਨਾ ਟੁੱਟ ਜੇ।
ਨਾ ਨਾ ਮੰਮੀ, ਤੁਸੀਂ ਐਂ ਕਿਉਂ ਸੋਚਦੇ ਹੋ? ਨਾਲੇ ਮੈਨੂੰ ਤਾਂ ਇਹ ਚੀਜ਼ਾਂ ਦਾ ਜਮੀ ਲਾਲਚ ਨਹੀਂ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟੀ ਆਂ ਵੀ ਮੇਰੇ ਤਾਂ ਆਪਦੇ ਘਰੇ ਹੀ ਬਥੇਰਾ ਹੈ, ਮੈਂ ਇੱਥੋਂ ਲਿਜਾ ਕੇ ਕੀ ਕਰਨਾ ਹੈ? ਤੁਸੀਂ ਐਂ ਕਰਿਓ, ਇਹਨਾਂ ਨੂੰ ਕਹਿ ਦਿਓ ਜਦੋਂ ਇਹਨਾਂ ਨੂੰ ਲੋੜ ਹੋਈ ਮੈਨੂੰ ਫੋਨ ਕਰ ਦੇਣ, ਮੈਂ ਆ ਜਾਊਂਗੀ।
ਨਾਲੇ ਪੁੱਤ, ਤੂੰ ਘਰੇ ਜਾ ਕੇ ਨਾ ਹੈਪੀ ਨਾਲ ਜ਼ਰੂਰ ਗੱਲ ਕਰ ਲਈ ਵੀ ਮੰਮੀ ਨੇ ਮੈਨੂੰ ਆਏ ਕਿਹਾ, ਕਿਤੇ ਹੈਪੀ ਆਏ ਨਾ ਕਹੇ ਵੀ ਮੈਨੂੰ ਤਾਂ ਦੱਸਿਆ ਹੀ ਨਹੀਂ।
ਨਾ ਨਾ ਮੰਮੀ, ਇਹਨਾਂ ਨਾਲ ਤਾਂ ਮੈਂ ਗੱਲ ਕਰੂੰਗੀ। ਨਾਲੇ ਨਾ ਤੁਸੀਂ ਸਾਨੂੰ ਜਿੱਦਣ ਫੋਨ ਕਰੋਗੇ, ਅਸੀਂ ਸਿੱਧੇ ਕਚਹਿਰੀਆਂ 'ਚ ਆ ਜਾਂਗੇ।
ਚੱਲ ਠੀਕ ਹੈ ਪੁੱਤ। ਚੱਲ ਆ ਜਾ ਪੁੱਤ, ਹੁਣ ਰੋਟੀ ਦਾ ਟਾਈਮ ਹੋ ਗਿਆ, ਪਹਿਲਾਂ ਰੋਟੀ ਖਾ ਲਾ।
ਚਲੋ ਠੀਕ ਹੈ ਮੰਮੀ, ਨਾਲੇ ਰੋਟੀ ਖਾ ਕੇ ਹੁਣ ਮੈਂ ਵੀ ਜਾਵਾਂ। ਇਹਨਾਂ ਦਾ ਤਾਂ ਇਹ ਨਹੀਂ ਪਤਾ ਵੀ ਹਜੇ ਖੇਤ ਹੀ ਬੈਠੇ ਹੋਣ, ਫਿਰ ਘਰ ਵੀ ਸੁੰਨਾ ਹੈ।
ਚੱਲ ਆ ਜਾ।
ਹਾਂਜੀ। ਤੁਸੀਂ ਬੜੀ ਜਲਦੀ ਆ ਗਏ, ਮੈਨੂੰ ਤਾਂ ਐਂ ਸੀ ਵੀ ਖੇਤ ਹੀ ਹੋਵੋਗੇ।
ਉਹ ਤਾਂ ਮੀਂਹ ਜਾ ਗਿਆ ਸੀ, ਤਾਂ ਕਰਕੇ ਮੈਂ ਸੋਚਿਆ ਵੀ ਮੋਟਰ ਬੰਦ ਹੀ ਕਰਿਆ ਮੈਂ।
ਹਾਂਜੀ, ਇਹ ਤਾਂ ਹੈਗਾ, ਨਾਲੇ ਇਹਦਾ ਕੀ ਪਤਾ ਹੈ, ਤੇਜ਼ ਆ ਜਾਵੇ, ਮੀਂਹ ਕਰਕੇ ਤਾਂ ਮੈਂ ਭੱਜੀ ਆ।
ਚੱਲ ਵਧੀਆ ਕੀਤਾ ਤੂੰ ਵੀ ਛੇਤੀ ਆ ਗਈ, ਨਹੀਂ ਆਏ ਨਹੀਂ ਪਤਾ ਤੈਨੂੰ ਮੀਂਹ ਰਸਤੇ 'ਚ ਹੀ ਘੇਰ ਲੈਂਦਾ। ਚੱਲ ਹੋਰ ਦੱਸ, ਉੱਥੇ ਸਭ ਠੀਕ ਠਾਕ ਸੀ?
ਹਾਂਜੀ, ਉੱਥੇ ਤਾਂ ਸਭ ਠੀਕ ਠਾਕ ਸੀ। ਰਿੰਕੂ ਖੇਤ ਗਿਆ ਹੋਇਆ ਸੀ, ਬੰਟੀ ਆਪਦੀ ਡਿਊਟੀ ਤੇ ਗਿਆ ਹੋਇਆ ਸੀ, ਬੱਚੇ ਸਕੂਲ ਸੀਗੇ, ਪਰ ਜਿਹੜੇ ਘਰੇ ਹੈਗੇ ਸੀਗੇ ਉਹਨਾਂ ਨਾਲ ਗੱਲਾਂ ਮਾਰ ਕੇ ਮੁੜ ਆਈ।
ਤੈਨੂੰ ਵੀ ਜਾਣ ਦੀ ਉਹੀ ਕਾਹਲੀ ਹੋ ਗਈ। ਤੈਨੂੰ ਕਿਹਾ ਤਾਂ ਹੈਗਾ ਤੀ ਚੰਗਾ ਭਲਾ ਵੀ ਉਹਨਾਂ ਨੇ ਆਉਣਾ ਹੀ ਹੈ, ਤੈਨੂੰ ਪਤਾ ਵੀ ਸੌਣ ਚੱਲ ਰਿਹਾ ਹੈ, ਸੰਧਾਰਾ ਲੈ ਕੇ ਤਾਂ ਆਉਣਗੇ ਉਹ।
ਜੀ ਸੰਧਾਰਾ ਕਿਹੜਾ ਚੜ੍ਹਦੇ ਸਾਉਣ 'ਚ ਹੀ ਆ ਜਾਂਦਾ ਹੈ। ਹਜੇ ਕੱਲ ਤਾਂ ਸਾਉਣ ਚੜਿਆ। ਨਾਲੇ ਉਹਨਾਂ ਦਾ ਕੀ ਪਤਾ ਹੈ ਵੀ ਉਹ ਮਹੀਨੇ ਤੱਕ ਆਉਂਦੇ, ਉੱਤਰਦੇ ਸਾਉਣ ਤੇ ਆਉਂਦੇ। ਨਾਲੇ ਜੀ ਤੁਹਾਨੂੰ ਚੰਗਾ ਭਲਾ ਤਾਂ ਪਤਾ ਹੈ ਮੈਨੂੰ ਕਿੰਨਾ ਟਾਈਮ ਹੋ ਗਿਆ ਸੀ ਪੇਕੇ ਗਈ ਨੂੰ। ਉਦੋਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਮੈਂ ਪੇਕੇ ਜਾ ਆਵਾਂ, ਤੁਸੀਂ ਕਹਿੰਦੇ ਹਜੇ ਜੀਰੀ ਲੱਗਦੀ ਐ, ਉਹ ਕੰਮ ਨਿਬੜ ਜਾਣ ਦੇ। ਨਾਲੇ ਹੁਣ ਤਾਂ ਸਾਰੇ ਕੰਮ ਨਿਬੜੇ ਵੇ ਸੀ, ਫੇਰ ਤਾਂ ਮੈਂ ਜਾਣਾ ਹੀ ਸੀ।
ਉਹ ਚੱਲ ਵਧੀਆ ਹੋਇਆ ਤੂੰ ਜਾਇਆ ਹੀ, ਨਾਲੇ ਮੈਂ ਕਿਹੜਾ ਤੈਨੂੰ ਰੋਕਿਆ।
ਹਾਂਜੀ, ਉਹ ਤਾਂ ਤੁਹਾਡੀ ਗੱਲ ਠੀਕ ਹੈ। ਲਓ ਹੁਣ ਮੈਂ ਪਾਣੀ ਪੀ ਲਾਂ।
ਆ ਲਓ ਜੀ, ਚਾਹ ਪੀ ਲਓ। ਸੱਚ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੰਮੀ ਨੇ ਨਾ ਮੈਨੂੰ ਐਂ ਕਿਹਾ, ਕਹਿੰਦੇ ਤੂੰ ਜ਼ਮੀਨ ਦਾ ਕੰਮ ਜਾਂ ਨਿਬੇੜ ਦੇ, ਵੀ ਆ ਕੇ ਇੱਕ ਦਿਨ ਆਪਦੇ ਸੈਨ ਜੇ ਕਰ ਜਾ। ਗੱਲ ਤਾਂ ਮੰਮੀ ਦੀ ਵੀ ਠੀਕ ਹੈ, ਜਿਹੜਾ ਕੰਮ ਨਿਬੜ ਜੇ ਉਹਦੇ ਵਰਗੀ ਰੀਸ ਨਹੀਂ।
ਮੰਮੀ ਠੀਕ ਹੈ ਕਹਿੰਦੀ ਆ, ਫਿਰ ਤੂੰ ਜਾਈਂ ਇੱਕ ਦਿਨ, ਜਿਹੜੀ ਤੇਰੇ ਨਾਲ ਹੈਗੀ ਆ ਜ਼ਮੀਨ ਜਿੰਨੀ ਕਾ, ਤੂੰ ਜਾ ਕੇ ਉਹਨਾਂ ਦੇ ਨਾਂ ਲਵਾ ਦੀ, ਕਰਿਆ ਹੀ ਸਾਈਨ। ਨਾਲੇ ਇੱਕ ਨਾ ਇੱਕ ਦਿਨ ਤਾਂ ਫਿਰ ਇਹ ਤੈਨੂੰ ਲਵਾਉਣੀ ਆ ਪੈਣੀ ਆ। ਵਧੀਆ ਜੇ ਤੂੰ ਹੁਣ ਲਵਾ ਦੇਂਗੀ, ਕੰਮ ਨਿਬੜ ਜੂ।
ਆਏ ਤਾਂ ਜੀ ਮੈਂ ਮੰਮੀ ਨੂੰ ਕਿਹਾ ਏ ਵੀ ਅਸੀਂ ਦੋਨੇ ਹੀ ਆਵਾਂਗੇ, ਤੁਸੀਂ ਜਿੱਦਣ ਸਾਨੂੰ ਬੁਲਾਉਣਾ ਹੋਇਆ ਦੱਸ ਦਿਓ, ਅਸੀਂ ਆ ਜਾਂਗੇ।
ਉਹ ਨਾਲੇ ਗੱਲ ਆਏ ਆ, ਅਗਲੇ ਦੀ ਚੀਜ਼ ਆ, ਆਪਾਂ ਨੇ ਰੱਖ ਕੇ ਕੀ ਕਰਨਾ, ਉਹਨਾਂ ਨੂੰ ਹੀ ਦੇਣੀ ਆ ਉਹ। ਤੇਰੇ ਸਾਹਮਣੇ ਭੂਆ ਦੇਖ ਲੈ, ਉਹ ਵੀ ਵਿਚਾਰੀ ਆਪਣੇ ਨਾਂ ਕਰਾਏ ਗਈ, ਉਹਨੇ ਕਿਹੜਾ ਰੱਖੀ ਐ। ਨਾਲੇ ਦੇਖ ਲੈ, ਆਪਾਂ ਨੇ ਕਿਹੜਾ ਕਿਹਾ ਭੂਆ ਨੂੰ ਵੀ ਭੂਆ ਆ ਜਾ ਤੂੰ ਅੱਜ ਹੀ ਸਾਡੇ ਨਾਂ ਲਵਾ। ਦੇਖ ਲੈ, ਤੇਰੇ ਸਾਹਮਣੇ ਘਰੇ ਆ ਕੇ ਉਹਨੇ ਗੱਲ ਤੋਰੀ ਐ, ਕਹਿੰਦੀ ਆਪਦੇ ਨਾਂ ਲਵਾ ਲੈ ਜਿਹੜੀ ਮੇਰੇ ਨਾਂ ਹੈਗੀ ਜ਼ਮੀਨ। ਤੇ ਨਾਲੇ ਕਹਿੰਦੀ ਮੈਂ ਬਿਮਾਰ ਰਹਿੰਦੀ ਆ, ਮਗਰੋਂ ਮੁੰਡਿਆਂ ਦਾ ਕੀ ਪਤਾ ਉਹ ਤੈਨੂੰ ਦੇਣ ਨਾ ਦੇਣ।
ਲੈ ਫੇਰ ਕੀ ਹੋ ਗਿਆ ਜੀ, ਆਪਣੀ ਜ਼ਮੀਨ ਸੀ, ਆਪਾਂ ਨੂੰ ਹੀ ਦੇਣੀ ਸੀ। ਨਾਲੇ ਹਰੇਕ ਧੀ ਆਪਦੇ ਪੇਕਿਆਂ ਦੇ ਨਾਂ ਹੀ ਕਰਾਉਂਦੀ ਹੈ ਜ਼ਮੀਨ, ਆਪਦੇ ਕੋਲੇ ਥੋੜੀ ਰੱਖਦੀ ਹੈ। ਹੁਣ ਮੈਂ ਨਹੀਂ ਕਰਾ ਕੇ ਆਉਂਗੀ?
ਓਏ ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਕਈ ਘਰਾਂ 'ਚ ਨਾ ਆ ਜ਼ਮੀਨਾਂ ਪਿੱਛੇ ਕਲੇਸ਼ ਪੈ ਜਾਂਦਾ। ਕੁੜੀਆਂ ਤੋਂ ਜ਼ਮੀਨ ਲੈਣੀ ਤਾਂ ਆਸਾਨ ਹੁੰਦੀ ਐ, ਜਦੋਂ ਭੂਆ ਤੱਕ ਗੱਲ ਆਉਂਦੀ ਆ ਨਾ, ਫਿਰ ਬਹੁਤ ਪਾਪੜ ਵੇਲਣੇ ਪੈਂਦੇ ਨੇ। ਉਹਦਾ ਭੂਆ ਸਾਊ ਆ ਆਪਣੀ ਵਿਚਾਰੀ, ਜਿਹੜੀ ਆਪਦੇ ਆਪ ਹੀ ਆਪਣੇ ਨਾਂ ਲਵਾ ਗਈ ਜ਼ਮੀਨ। ਮੈਂ ਤਾਂ ਕਹਿੰਦਾ ਇਹੋ ਜਿਹੀ ਭੂਆ ਘਰ ਘਰ ਹੋਵੇ, ਜਿਹਨੇ ਜ਼ਮੀਨ ਦਾ ਛੱਡ ਕਦੇ ਹੋਰ ਲਾਲਚ ਨਹੀਂ ਕੀਤਾ ਵੀ ਮੈਨੂੰ ਇਹੋ ਜਿਹਾ ਕੱਪੜਾ ਲੀੜਾ ਦਿਓ ਜਾਂ ਮੈਨੂੰ ਆਹ ਚਾਹੀਦਾ ਜਾਂ ਉਹ ਚਾਹੀਦਾ। ਨਹੀਂ ਕਈ ਘਰਾਂ ਦੀਆਂ ਕੁੜੀਆਂ ਤਾਂ ਨਾ ਅੜ ਅੜ ਕੇ ਪੇਕਿਆਂ ਤੋਂ ਲੈ ਜਾਂਦੀਆਂ ਨੇ। ਹਜੇ ਆਪਾਂ ਤੋਂ ਦੇਖ ਲੈ ਉਹਦੇ ਕੋਲੇ ਕੋਈ ਗੇੜਾ ਨਹੀਂ ਵੱਜਦਾ, ਪਰ ਉਹ ਦੇਖ ਲੈ ਵਿਚਾਰੀ ਮਹੀਨੇ ਵੀਹ ਦਿਨ ਚ ਇੱਕ ਅੱਧਾ ਗੇੜਾ ਤਾਂ ਜ਼ਰੂਰ ਮਾਰਦੀ ਆ ਉਰੇ। ਜੇ ਉਹਦੇ ਦਿਲ 'ਚ ਪਿਆਰ ਹੈ ਉਹ ਤਾਂ ਹੀ ਆਉਂਦੀ ਹੈ, ਨਹੀਂ ਉਹਨੂੰ ਕਿਹੜਾ ਕੋਈ ਲਾਲਚ ਹੈ ਵੀ ਉਹ ਤਾਂ ਗੇੜਾ ਮਾਰੇ ਉਰੇ।
ਜੀ ਮੰਗ ਕੇ ਤਾਂ ਉਹ ਕੁੜੀਆਂ ਲੈਂਦੀਆਂ ਨੇ ਜਿਨ੍ਹਾਂ ਨੂੰ ਉਹਨਾਂ ਦੇ ਪੇਕੇ ਕੁਝ ਲੈ ਕੇ ਨਹੀਂ ਦਿੰਦੇ। ਆਪਾਂ ਤਾਂ ਉਹਨੂੰ ਬਿਨ ਮੰਗੇ ਸਾਰੀ ਚੀਜ਼ ਦੇ ਦਿੰਨੇ ਆ, ਫਿਰ ਉਹਨੇ ਕਿਉਂ ਮੰਗਣਾ ਹੈ? ਹੁਣ ਤੱਕ ਉਹਦੇ ਸੰਧਾਰੇ ਦੇ ਕੇ ਆਉਨੇ ਆ, ਨਾਲੇ ਉਹਦੀ ਐਡੀ ਉਮਰ ਹੋ ਗਈ।
ਸੰਧਾਰਾ ਤਾਂ ਫਿਰ ਦੇਣਾ ਹੀ ਪੈਣਾ ਹੈ, ਕਿਉਂਕਿ ਉਹ ਇਸ ਘਰ ਦੀ ਧੀ ਹੈ। ਜਿੰਨਾ ਚਿਰ ਉਹ ਹੈਗੀ ਹੈ ਜੱਗ ਤੇ, ਓਨਾ ਚਿਰ ਤਾਂ ਹੀ ਵਰਤਣਾ ਪਊਗਾ। ਗਾਹਾਂ ਰਹੀ ਉਹਨਾਂ ਦੇ ਜਵਾਕਾਂ ਦੀ ਗੱਲ, ਜਿਹੋ ਜਿਹਾ ਉਹ ਵਰਤਣਗੇ ਉਹੋ ਜਿਹਾ ਆਪਾਂ ਵਰਤ ਲਾਂਗੇ।
ਚਲੋ ਜੀ, ਜਿਵੇਂ ਮਰਜ਼ੀ ਕਰ ਲਓ, ਤੁਸੀਂ ਕਿਹੜਾ ਮੇਰੀ ਕੋਈ ਗੱਲ ਮੰਨਣੀ ਹੈ, ਵਰਤੀ ਜਾਓ।
ਹਾਂਜੀ ਮੰਮੀ। ਕੁਛ ਨਹੀਂ, ਬਸ ਮੰਮੀ ਮੈਂ ਤਾਂ ਵਿਹਲੀ ਹੀ ਸੀਗੀ। ਕੋਈ ਨਾ ਮੰਮੀ, ਅਸੀਂ ਵਗ ਜਾਂਗੇ, ਇਹ ਖੇਤ ਗਏ ਵੇ ਨੇ, ਮੈਂ ਇਹਨਾਂ ਨੂੰ ਫੋਨ ਕਰਕੇ ਦੱਸ ਦਿੰਨੀ ਆ। ਤੁਸੀਂ ਨਾ ਬੰਟੀ ਨੂੰ ਐਂ ਕਹਿ ਦਿਓ ਵੀ ਸਾਨੂੰ ਇੱਕ ਘੰਟਾ ਪਹਿਲਾਂ ਦੱਸੇ, ਕਿਉਂ ਫਿਰ ਆਉਣ ਤੇ ਵੀ ਟਾਈਮ ਲੱਗਦਾ ਹੈ। ਨਾ ਨਾ ਮੰਮੀ, ਜਾਣਾ ਤਾਂ ਕਿੱਥੇ ਐ, ਅਸੀਂ ਤਾਂ ਘਰੇ ਹੀ ਆ। ਚਲੋ ਠੀਕ ਹੈ ਮੰਮੀ। ਹੁਣ ਮੈਂ ਐਂ ਕਰਦੀ ਆ, ਇਹਨਾਂ ਨੂੰ ਵੀ ਫੋਨ ਕਰਕੇ ਦੱਸ ਹੀ ਦਿੰਨੀ ਆ ਵੀ ਕਿਸੇ ਪਾਸੇ ਜਾਇਓ ਨਾ। ਹੈਲੋ।
ਉਹ ਆਹ ਕੰਮ ਤਾਂ ਤੂੰ ਫੇਰ ਕਰ ਲਈ, ਮੇਰੀ ਗੱਲ ਸੁਣ। ਦੇਖ ਹੁਣ ਜ਼ਮੀਨ ਦਾ ਵੀ ਨਿਬੜ ਗਿਆ ਕੱਲ। ਮੈਂ ਤੈਨੂੰ ਐਂ ਕਹਿੰਦਾ ਸੀ ਵੀ ਚੱਲ ਤੂੰ ਮੈਨੂੰ ਉਹ ਬਿਸਕੁਟਾਂ ਦਾ ਸਮਾਨ ਪਾ ਕੇ ਦੇ, ਮੈਂ ਬਿਸਕੁਟ ਕਰਾ ਲਿਆ ਮਾਂ। ਦੇਖ ਉੱਥੇ ਸਵੇਰੇ ਸਵੇਰੇ ਭੀੜ ਨਹੀਂ ਹੁੰਦੀ, ਦਿਨੇ ਤਾਂ ਫਿਰ ਲੈਣ ਲੱਗ ਜਾਂਦੀ ਆ ਲੋਕਾਂ ਦੀ। ਭੂਆ ਵੀ ਵਿਚਾਰੀ ਡੀਕਦੀ ਹੋਊਗੀ, ਮੈਂ ਉਹਨੂੰ ਦੇ ਆਵਾਂ ਸੰਧਾਰਾ ਜਾ ਕੇ। ਉਦਣ ਦਾ ਤਾਂ ਮੈਂ ਤੈਨੂੰ ਤਾਂ ਨਹੀਂ ਕਿਹਾ, ਮੈਂ ਕਿਹਾ ਬੰਟੀ ਪਤਾ ਨਹੀਂ ਕਦੋਂ ਫੋਨ ਕਰਦੇ ਵੀ ਆ ਜਾਓ ਭਾਈ ਸਾਈਨ ਕਰ ਜਾਓ। ਹੁਣ ਸਾਰੇ ਕੰਮ ਨਿਬੜੇ ਹੋਏ ਨੇ, ਆ ਇੱਕ ਰਹਿੰਦਾ, ਚੱਲ ਇਹ ਵੀ ਹੁਣ ਮੈਂ ਨਿਬੇੜੀ ਆਵਾਂ।
ਜੀ ਸਾਰੀ ਉਮਰ ਲੰਘ ਗਈ ਆਪਣੀ ਸੰਧਾਰੇ ਦਿੰਦਿਆਂ ਦੀ, ਹੁਣ ਤਾਂ ਖਹਿੜਾ ਛੱਡ ਦੋ, ਕਿਉਂ ਫਾਲਤੂ ਦੇ ਖਰਚੇ ਕਰਦੇ ਹੋ? ਨਾਲੇ ਹੁਣ ਕਿਹੜਾ ਆਪਾਂ ਨੂੰ ਭੂਆ ਥਾਈ ਗਾਉਂ ਹੈ, ਜ਼ਮੀਨ ਸੀ ਉਹ ਆਪਣੇ ਨਾਲ ਲੱਗ ਗਈ, ਹੁਣ ਛੱਡੋ ਪਰੇ ਖਹਿੜਾ, ਹੁਣ ਕੋਈ ਲੋੜ ਨਹੀਂ ਸੰਧਾਰੇ ਦੇਣ ਦੀ।
ਉਹ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਤੇਰੀ ਮੱਤ ਨੂੰ ਹੋਇਆ ਕੀ ਹੈ, ਤੈਨੂੰ ਹੁਣ ਭੂਆ ਦੇ ਦੋ ਡੱਬੇ ਚੁਗਣ ਲੱਗ ਗਏ।
ਚਾਹੇ ਕੁਛ ਵੀ ਹੈ ਜੀ, ਮੈਂ ਨਹੀਂ ਚਾਹੁੰਦੀ ਵੀ ਆਪਾਂ ਇਹ ਰਿਸ਼ਤੇਦਾਰੀ ਨੂੰ ਹੋਰ ਅੱਗੇ ਵਧਾਈਏ। ਕੋਈ ਲੋੜ ਨਹੀਂ ਸੰਧਾਰੇ ਦੇਣ ਦੀ, ਬੁੜੀ ਹੋਈ ਪਈ ਐ, ਮੈਥੋਂ ਨਹੀਂ ਹੋਰ ਦਿੱਤੇ ਜਾਂਦੇ ਉਹਨੂੰ ਸੰਧਾਰੇ, ਬਥੇਰੇ ਦੇ ਤੇ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਏ ਸਤਿ ਸ਼੍ਰੀ ਅਕਾਲ ਮੰਮੀ, ਤੁਸੀਂ ਤਾਂ ਮੀਂਹ ਪਵਾਤਾ।
ਹੋਰ ਅੱਛਾ, ਹਾਂ ਹਾਂ, ਸਤਿ ਸ੍ਰੀ ਅਕਾਲ ਪੁੱਤ। ਹੋਰ ਆ ਦੇ ਲੈ, ਭਿੱਜਦੇ ਆਇਆ ਫਟਾਫਟ ਇੱਥੇ ਗੱਡੀ 'ਚ ਉਤਰ ਕੇ।
ਆ ਜਾਓ, ਬਹਿ ਜਾਓ।
ਹੋਰ ਸੁਣਾ, ਠੀਕ ਠਾਕ ਸਭ?
ਹਾਂਜੀ, ਵਧੀਆ। ਲਓ ਮੰਮੀ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਨਾ ਪੁੱਤ, ਪਾਣੀ ਨਹੀਂ ਪੀਣਾ। ਆ ਜਵਾਕ ਕਹਿੰਦੇ ਅਸੀਂ ਜੂਸ ਪੀਣਾ, ਫਿਰ ਉੱਥੇ ਗੱਡੀ ਖੜਾਈ, ਉਧਰੋਂ ਮੀਂਹ ਪਵੇ, ਮੈਂ ਕਿਹਾ ਚੱਲ ਜੂਸ ਪਿਆ ਕੇ ਲੈ ਜਾ ਇਹਨਾਂ ਨੂੰ, ਪਾਣੀ ਠਹਿਰ ਕੇ ਲਿਆਈ ਤੂੰ, ਚਾਹ ਹੀ ਬਣਾ ਲਾਂਗੇ।
ਠੀਕ ਹੈ। ਅੱਜ ਇਹਨਾਂ ਦਾ ਵੀ ਜੀ ਕਰਿਆ ਆ ਆਉਣ ਨੂੰ ਹੈ ਭੂਆ ਕੋਲੇ।
ਹੋਰ ਇਹ ਤਾਂ ਕਹਿੰਦੀਆਂ ਅਸੀਂ ਵੀ ਤੇਰੇ ਨਾਲ ਜਾਣਾ ਹੈ, ਵੱਡੀ ਮੰਮਾ ਅਸੀਂ ਵੀ ਨਾਲ ਜਾਣਾ ਤੇਰੇ। ਮੈਂ ਕਿਹਾ ਚਲੋ ਭਾਈ।
ਮੰਮੀ, ਤੁਸੀਂ ਵੀ ਹੱਦ ਹੀ ਕਰਤੀ ਨਾ, ਮੀਂਹ ਹਟੇ ਤੋਂ ਆ ਜਾਂਦੇ, ਮੀਂਹ 'ਚ ਵਿਚਾਰੀਆਂ ਜਵਾਕੀਆਂ ਨੂੰ ਵੀ ਨਾਲ ਹੀ ਲਿਆਏ।
ਪੁੱਤ, ਜਦੋਂ ਅਸੀਂ ਚੱਲੇ ਆ ਉੱਥੇ ਤਾਂ ਮੀਂਹ ਹੈ ਨਹੀਂ ਸੀ, ਇੱਥੇ ਆ ਕੇ ਉਤਰਿਆ। ਨਾਲੇ ਅੱਜ ਕੱਲ ਦਾ ਮੀਂਹ ਕਿਹੜਾ ਹੁੰਦਾ, ਕਹਿੰਦੇ ਹੁੰਦੇ ਬੱਟ ਸੰਨ ਛੱਡ ਜਾਂਦਾ, ਇਹ ਤਾਂ ਇੱਥੇ ਹੁਣੇ ਹੀ ਉਤਰਿਆ ਸਾਨੂੰ।
ਹਾਂ, ਇਹ ਤਾਂ ਕੋਈ ਪਤਾ ਨਹੀਂ ਹੁਣ ਧੁੱਪ ਚੜ ਜੇ।
ਹੋਰ।
ਨਾ ਭੈਣੇ, ਪ੍ਰਾਹੁਣਾ ਨਹੀਂ ਦਿੰਦਾ, ਤੂੰ ਉਹਨੂੰ ਦੱਸਿਆ ਨਹੀਂ ਸੀ ਵੀ ਅਸੀਂ ਆਉਣਾ?
ਜਦੋਂ ਮੈਨੂੰ ਮੰਮੀ ਨੇ ਫੋਨ ਕਰਿਆ ਉਦੋਂ ਤਾਂ ਇਹ ਘਰੇ ਹੈ ਨਹੀਂ ਸੀਗੇ। ਇਹ ਤਾਂ ਨਾ ਅੱਜ ਕਿਸੇ ਮੁੰਡੇ ਨਾਲ ਬਾਹਰ ਗਏ ਵੇ ਨੇ। ਜੇ ਖੇਤ ਹੁੰਦੇ ਫਿਰ ਮੈਂ ਚੱਲ ਫੋਨ ਕਰਕੇ ਬੁਲਾ ਲੈਂਦੀ।
ਬੂਆ, ਟੀਵੀ ਚੱਲਦਾ ਸੀ, ਅੰਦਰ ਜਾ ਕੇ ਟੀਵੀ ਦੇਖ ਲਈਏ ਦੋਨੋਂ।
ਹਾਂ, ਦੇਖ ਲਓ ਪੁੱਤ।
ਬੂਆ, ਮੈਂ ਵੀ ਜਾਵਾਂ?
ਹਾਂਜੀ, ਤੁਸੀਂ ਵੀ ਜਾਓ ਪੁੱਤ। ਹਾਂ, ਮੈਂ ਅੰਦਰ ਹੀ ਲਿਆ ਦੂੰ ਤੁਹਾਨੂੰ ਚਾਹ।
ਆ ਲੈ ਪੁੱਤ ਤੇਰੇ ਡੱਬੇ, ਆ ਪੀਪੇ ਚ ਬਿਸਕੁਟ ਨੇ, ਸਾਂਭ ਲੈ ਇਹਨਾਂ ਨੂੰ।
ਅੱਛਾ।
ਆ ਲਿਫਾਫੇ ਚ ਪੁੱਤ ਤੇਰਾ ਸੂਟ ਹੈ, ਦੇਖ ਲਈ ਜੇ ਪਸੰਦ ਹੈ ਤਾਂ, ਜੇ ਬਦਲਣਾ ਕਰਨਾ ਤਾਂ ਦੱਸ ਦੀ।
ਨਾ ਮੰਮੀ, ਬਦਲਣਾ ਕਾਹਨੂੰ ਹੈ, ਸੋਹਣਾ ਹੈ ਰੰਗ ਤਾਂ, ਮੈਂ ਬਾਅਦ ਚ ਦੇਖ ਲੂੰਗੀ। ਨਾਲ ਮੈਨੂੰ ਐਂ ਦੱਸੋ, ਮਾਮਾ ਨਹੀਂ ਆਇਆ ਸੰਧਾਰਾ ਦੇਣ ਤੁਹਾਡਾ?
ਆਇਆ ਤਾਂ ਸੀਗਾ ਪੁੱਤ ਤੇਰਾ ਮਾਮਾ, ਪਰ ਉਹਨੂੰ ਕਾਹਲੀ ਸੀ, ਉਹ ਮੁੜ ਗਿਆ। ਕਹਿੰਦਾ ਕੋਈ ਨਾ ਮੈਂ ਫੇਰ ਕਦੇ ਜਾ ਕੇ ਮਿਲ ਆਊਂਗਾ। ਮੈਂ ਫੇਰ ਰਿੰਕੂ ਨੂੰ ਲਿਆਈ, ਇਹ ਵਿਹਲਾ ਸੀਗਾ, ਨਾਲੇ ਇਹਨੇ ਇੱਥੇ ਕੰਮ ਆਉਣਾ ਹੀ ਸੀਗਾ। ਮੈਂ ਸੋਚਿਆ ਵੀ ਇਹਦੇ ਨਾਲ ਹੀ ਵਗ ਜਾਂਦੇ ਆ, ਨਾਲ ਤਾਂ ਸਾਡਾ ਸੰਧਾਰੇ ਦਾ ਕੰਮ ਨਿਬੜੂਗਾ, ਨਾਲੇ ਇਹ ਆਪਦਾ ਕੰਮ ਕਰਿਆਊਗਾ।
ਚਲੋ ਵਧੀਆ ਕੀਤਾ ਮੰਮੀ ਤੁਸੀਂ ਆ ਗਏ। ਨਾ ਵੀਰੇ, ਤੈਨੂੰ ਇਹੋ ਜਿਹਾ ਕੀ ਕੰਮ ਸੀ ਇੱਥੇ?
ਕੰਮ ਤਾਂ ਕਿਹੜਾ ਸੀ ਭੈਣੇ, ਉਹ ਤਾਂ ਮੈਂ ਨਾ ਯੂਰੀਆ ਦਾ ਪਤਾ ਕਰਨ ਆਇਆ ਸੀ। ਮੈਂ ਕਿਹਾ ਚੱਲ ਇੱਥੋਂ ਮਿਲ ਜੂਗਾ ਯੂਰੀਆ, ਆਪਣੇ ਤਾਂ ਉੱਥੇ ਮਿਲਦਾ ਨਹੀਂਗਾ। ਪਤਾ ਨਹੀਂ ਕਹਿੰਦੇ ਨੇ ਕਿ ਵੀ ਪਿੱਛੋਂ ਆ ਨਹੀਂ ਰਿਹਾ, ਹੁਣ ਆਪਾਂ ਪਾਉਣਾ ਮੂਰੇ ਲੇਟ ਹੋਈ ਜਾਂਦੇ ਆ। ਮੈਂ ਕਿਹਾ ਚੱਲ ਇੱਥੋਂ ਪੁੱਛ ਲੈਣਾ। ਚੱਲ ਤੁਸੀਂ ਗੱਲਾਂ ਮਾਰੋ ਇੰਨੇ ਚਾਹ ਪਾਣੀ ਤੇ ਮੈਂ ਮਾੜਾ ਜਿਹਾ ਪਤਾ ਕਰਿਆ ਜਾ ਕੇ।
ਤੂੰ ਤਾਂ ਚਾਹ ਪੀ ਜਾ, ਮੈਂ ਹੁਣੀ ਬਣਾ ਦੇਣੀ ਪਹਿਲਾਂ।
ਉਹ ਮੈਂ ਹੁਣੀ ਜੂਸ ਪੀ ਕੇ ਆਇਆ ਹਜੇ, ਮੈਨੂੰ ਜਾਣ ਦੇ।
ਚੱਲ ਫਿਰ ਆ ਕੇ ਪੀ ਲਈ।
ਹਾਂ ਠੀਕ ਹੈ।
ਮੰਮੀ, ਆਰਾਮ ਨਾਲ ਉੱਪਰ ਜੇ ਪੈਰ ਕਰਕੇ ਬਹਿ ਜਾਓ।
ਠੀਕ ਹੈ ਪੁੱਤ।
ਹੋਰ।
ਚੱਲ ਚਾਹ ਤਾਂ ਪੁੱਤ ਠਹਿਰ ਕੇ ਕਰ ਲਈ, ਨਾਲੇ ਇੰਨੇ ਨੂੰ ਰਿੰਕੂ ਆ ਜਾਊਗਾ, ਨਾਲੇ ਹਜੇ ਬੱਚਿਆਂ ਨੇ ਨਹੀਂ ਪੀਣੀ ਫਿਰ।
ਚਲੋ ਠੀਕ ਹੈ ਮੰਮੀ, ਬਾਅਦ ਚ ਹੀ ਬਣਾ ਲੂੰਗੀ। ਨਾ ਮੰਮੀ, ਤੁਸੀਂ ਬੰਟੀ ਨੂੰ ਵੀ ਲੈ ਆਉਣਾ ਸੀ, ਹੁਣ ਗੱਡੀ 'ਚ ਤਾਂ ਆਏ ਸੀ, ਮੈਂ ਤਾਂ ਕਹਿੰਦੀ ਸੀ ਸਾਰੇ ਹੀ ਆ ਜਾਂਦੇ।
ਬੰਟੀ ਤੋਂ ਕਿੱਥੇ ਆ ਜਾਂਦਾ ਪੁੱਤ, ਨਾਲੇ ਸਾਰੇ ਟੱਬਰ ਨੇ ਕੀ ਕਰਨਾ ਸੀ? ਆਹ ਤਾਂ ਤੇਰੀਆਂ ਭਤੀਜੀਆਂ ਜਿੱਦ ਪੈ ਗਈਆਂ, ਕਹਿੰਦੀਆਂ ਅਸੀਂ ਵੀ ਜਾਣਾ ਬੂਆ ਕੋਲੇ, ਤਾਂ ਇਹਨਾਂ ਨੂੰ ਲਿਆਈ। ਨਹੀਂ ਮੈਂ ਤੇ ਰਿੰਕੂ ਨੇ ਤਾਂ ਮੋਟਰਸਾਈਕਲ ਤੇ ਹੀ ਆਉਣਾ ਸੀ, ਇਹਨਾਂ ਕਰਕੇ ਸਾਨੂੰ ਗੱਡੀ ਚੱਕਣੀ ਪਈ। ਚੱਲ ਪੁੱਤ, ਬੰਟੀ ਤਾਂ ਤੇਰੇ ਕੋਲੇ ਫੇਰ ਮਾਰ ਜੂ ਗੇੜਾ ਕਿਤੇ ਲੰਘਦਾ ਵੜਦਾ। ਤੂੰ ਦੱਸ ਵੀ ਤੇਰੀ ਭੂਆ ਕੋਲੇ ਜਾਏ, ਨਿਮੇੜਤਾ ਸੰਧਾਰੇ ਦਾ ਕੰਮ?
ਨਾ ਮੰਮੀ, ਐਤਕੀ ਤਾਂ ਸਾਡੀ ਭੂਆ ਕੋਲੇ ਜਾਣ ਦੀ ਕੋਈ ਸਲਾਹ ਨਹੀਂ। ਮੈਂ ਤਾਂ ਰੋਕਤਾ ਇਹਨਾਂ ਨੂੰ ਵੀ ਰਹਿਣ ਦੋ ਐਤਕੀ ਸੰਧਾਰਾ।
ਕਿਉਂ ਕਿਉਂ ਨਹੀਂ ਸਲਾਹ ਜਾਣ ਦੀ? ਕੋਈ ਗੱਲ ਹੋ ਗਈ ਜਿਹੜਾ ਕਹਿੰਦੀ ਆ ਵੀ ਅਸੀਂ ਜਾਂਦੇ ਨਹੀਂ ਹੈਗੇ?
ਮੰਮੀ, ਗੱਲ ਤਾਂ ਕੀ ਹੋਣੀ ਐ, ਹੁਣ ਸਾਰੀ ਉਮਰ ਹੋ ਗਈ ਉਹਨੂੰ ਸੰਧਾਰੇ ਦਿੰਦਿਆਂ ਨੂੰ, ਨਾਲੇ ਉਹ ਬੁੜੀ ਤਾਂ ਹੋਈ ਪਈ ਐ, ਹੁਣ ਉਹਨੇ ਸੰਧਾਰੇ ਕੀ ਕਰਨੇ ਨੇ? ਹੁਣ ਨਹੀਂ ਸਾਤੋਂ ਹੋਰ ਦਿੱਤੇ ਜਾਂਦੇ।
ਅੱਛਾ, ਨਾ ਤੈਨੂੰ ਹੈਪੀ ਨੇ ਨਹੀਂ ਕਿਹਾ ਵੀ ਆਪਾਂ ਭੂਆ ਕੋਲੇ ਜਾਈਏ, ਸੰਧਾਰਾ ਸੰਧੂਰਾ ਦੇ ਆਈਏ?
ਇਹਨਾਂ ਨੇ ਤਾਂ ਮੈਨੂੰ ਕਿਹਾ ਸੀ ਵੀ ਤੂੰ ਮੈਨੂੰ ਬਿਸਕੁਟਾਂ ਦਾ ਸਮਾਨ ਪਾ ਕੇ ਦੇ, ਮੈਂ ਬਿਸਕੁਟ ਬਣਵਾ ਲਿਆਵਾਂ ਤੇ ਭੂਆ ਨੂੰ ਸੰਧਾਰਾ ਦੇ ਆਵਾਂ, ਪਰ ਮੈਂ ਹੀ ਇਹਨਾਂ ਨੂੰ ਰੋਕਤਾ ਵੀ ਕੋਈ ਲੋੜ ਨਹੀਂ ਜਾਣ ਦੀ, ਬਥੇਰੀ ਉਹਦੀ ਉਮਰ ਹੋ ਗਈ ਹੁਣ।
ਅੱਛਾ, ਫਿਰ ਤਾਂ ਇਹ ਜਵਾਬ ਦਿੱਤਾ ਹੈਪੀ ਨੂੰ।
ਹੋਰ ਮੰਮੀ, ਜਿਹੜੀ ਗੱਲ ਸਹੀ ਹੈ ਮੈਂ ਤਾਂ ਉਹੀ ਕਹੀ ਹੈ। ਹੁਣ ਆਹ ਉਮਰ 'ਚ ਉਹਨੇ ਕੀ ਕਰਨੇ ਨੇ ਸੰਧਾਰੇ?
ਪੁੱਤ, ਸੰਧਾਰੇ ਕਿਤੇ ਉਮਰ ਦੇ ਹਿਸਾਬ ਨਾਲ ਨਹੀਂ ਦਿੱਤੇ ਜਾਂਦੇ, ਇਹ ਤਾਂ ਇੱਕ ਪਿਆਰ ਹੁੰਦਾ ਹੈ। ਨਾਲੇ ਧੀ ਚਾਹੇ ਜਿੰਨੀ ਮਰਜ਼ੀ ਉਮਰ ਦੀ ਹੋ ਜੇ, ਤਾਂ ਵੀ ਪੇਕਿਆਂ ਤੋਂ ਆਸ ਕਰਦੀ ਹੈ।
ਮੰਮੀ, ਭੂਆ ਕੋਲੇ ਤਾਂ ਹੁਣ ਅਸੀਂ ਤਾਂ ਜਾਈਏ ਜੇ ਸਾਨੂੰ ਉਹਦੀ ਲੋੜ ਹੋਵੇ। ਜ਼ਮੀਨ ਕਰਕੇ ਹੀ ਹੁੰਦਾ ਹੈ, ਜ਼ਮੀਨ ਉਹਨੇ ਸਾਡੇ ਨਾਂ ਕਰਾਈ ਵੀ ਹੈ।
ਹਾਂ ਪੁੱਤ, ਗੱਲ ਤਾਂ ਤੇਰੀ ਸਿਆਣੀ ਹੈ। ਜਦੋਂ ਲੋਕ ਜ਼ਮੀਨਾਂ ਨਾਂ ਲਵਾ ਲੈਂਦੇ ਨਾ ਕੁੜੀਆਂ ਤੋਂ, ਫਿਰ ਉਹਨਾਂ ਦੇ ਸੰਧਾਰੇ ਬੰਦ ਕਰ ਦਿੰਦੇ ਨੇ। ਪਰ ਮੈਂ ਤਾਂ ਪਾਗਲ ਸੀ, ਮੈਨੂੰ ਇੰਨੀ ਕਿਉਂ ਨਾ ਔੜੀ।
ਹੈ, ਇਹ ਕੀ ਕਹਿ ਰਹੇ ਹੋ ਮੰਮੀ? ਤੁਸੀਂ ਕਿਉਂ ਪਾਗਲ ਹੋ? ਤੁਹਾਨੂੰ ਕਿਹੜੀ ਗੱਲ ਔੜਨੀ ਸੀ?
ਆਹੀ ਗੱਲ ਹੈ ਜਿਹੜੀ ਤੇਰੇ ਦਿਮਾਗ 'ਚ ਆਈ ਹੈ। ਜੇ ਇਹੀ ਗੱਲ ਤੇਰੇ ਭਰਾ ਸੋਚ ਲੈਂਦੇ ਤਾਂ ਸਾਡਾ ਕਾਹਨੂੰ ਖਰਚਾ ਹੁੰਦਾ, ਕਾਹਨੂੰ ਲੈ ਕੇ ਆਉਂਦੇ ਸੰਧਾਰਾ? ਤੂੰ ਵੀ ਤਾਂ ਜ਼ਮੀਨ ਨਾਂ ਲਵਾਈ ਦਿੱਤੀ, ਸਾਨੂੰ ਕੀ ਲੋੜ ਪਈ ਹੈ ਖਰਚਾ ਕਰਨ ਦੀ? ਜਿਵੇਂ ਭਾਈ ਤੁਸੀਂ ਨਾ ਆਪਦੀ ਭੂਆ ਤੋਂ ਜ਼ਮੀਨ ਲੈ ਕੇ ਉਹਦਾ ਸੰਧਾਰਾ ਬੰਦ ਕਰਤਾ, ਆਈਂ ਜਾ ਕੇ ਮੈਂ ਆਪਦੇ ਮੁੰਡਿਆਂ ਨੂੰ ਕਹਿ ਦੂੰਗੀ ਵੀ ਹੁਣ ਆਪਾਂ ਜ਼ਮੀਨ ਤਾਂ ਲੈ ਲਈ, ਆਪਾਂ ਨੂੰ ਕੀ ਲੋੜ ਪਈ ਹੈ ਸੰਧਾਰੇ ਦੇਣ ਦੀ।
ਲੈ ਮੰਮੀ, ਹੁਣ ਤੁਸੀਂ ਮੇਰਾ ਸੰਧਾਰਾ ਬੰਦ ਕਰਾਉਂਗੇ?
ਜਿਵੇਂ ਤੂੰ ਰਿਸ਼ਤਿਆਂ 'ਚ ਪਿਆਰ ਭੁੱਲ ਗਈ ਨਾ, ਉਵੇਂ ਅਸੀਂ ਭੁੱਲ ਜਾਂਗੇ। ਇਹ ਤਾਂ ਹੱਥ ਨੂੰ ਹੱਥ ਹੁੰਦਾ ਹੈ। ਇਹ ਤਾਂ ਪੁੱਤ ਤੁਸੀਂ ਬਹੁਤ ਗਲਤ ਗੱਲ ਕਰ ਰਹੇ ਹੋ। ਪਤਾ ਨਹੀਂ ਵਿਚਾਰੀ ਨੇ ਦੋ ਸੰਧਾਰੇ ਲੈਣੇ ਆ ਕਿ ਨਹੀਂ। ਨਾਲੇ ਜਿਹੜਾ ਤੁਸੀਂ ਅੱਜ ਤੱਕਰ ਦਿੱਤਾ ਉਹ ਵੀ ਖੇਹ 'ਚ ਜਾਊ।
ਰਿਸ਼ਤੇ ਤਾਂ ਪੁੱਤ ਕਰਮ ਵਾਲਿਆਂ ਨੂੰ ਮਿਲਦੇ ਨੇ, ਰਿਸ਼ਤਿਆਂ 'ਚ ਕੋਈ ਲਾਲਚ ਨਹੀਂ ਕਰੀਦਾ, ਰਿਸ਼ਤੇਦਾਰੀ ਨਿਭਾਈ ਦੀ ਹੁੰਦੀ ਹੈ। ਐਨਾ ਤਾਂ ਪੁੱਤ ਤੈਨੂੰ ਪਤਾ ਹੈ ਵੀ ਉਹ ਤੁਹਾਡਾ ਕਿੰਨਾ ਕਰਦੀ ਹੈ ਤੇ ਹੈਪੀ ਵੀ ਉਹਦਾ ਕਿੰਨਾ ਕਰਦਾ ਹੈ। ਜੇ ਤੂੰ ਅੱਜ ਭਤੀਜੇ ਨੂੰ ਭੂਆ ਤੋਂ ਦੂਰ ਕਰੇਂਗੀ ਨਾ, ਸਾਰਾ ਦੋਸ਼ ਸਾਡੇ ਤੇ ਆਉਂਦਾ। ਅਗਲਾ ਕਹੂਗਾ ਵੀ ਪੇਕਿਆਂ ਨੇ ਧੀ ਨੂੰ ਕੋਈ ਚੰਗੇ ਸੰਸਕਾਰ ਨਹੀਂ ਦਿੱਤੇ। ਦੇਖ ਪੁੱਤ, ਜਿਵੇਂ ਤੈਨੂੰ ਆਸ ਹੈ ਨਾ ਵੀ ਮੇਰੇ ਪੇਕੇ ਮੇਰੇ ਨਾਲ ਸਾਰੀ ਉਮਰ ਵਰਤਦੇ ਰਹਿਣ, ਆਈ ਉਹਦੇ ਦਿਲ 'ਚ ਹੈ ਵੀ ਮੇਰੇ ਕੋਲੇ ਵੀ ਆਉਂਦੇ ਜਾਂਦੇ ਰਹਿਣ ਮੇਰੇ ਪੇਕੇ।
ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ, ਕਰਨ ਤਾਂ ਮੈਂ ਗਲਤੀ ਲੱਗੀ ਸੀ। ਕੋਈ ਨਾ, ਹੁਣ ਤੁਸੀਂ ਜਮਾਂ ਹੀ ਟੈਨਸ਼ਨ ਨਾ ਲਓ, ਅਸੀਂ ਦੋਵੇਂ ਜਾਣੇ ਜਾ ਕੇ ਨਾ ਭੂਆ ਦਾ ਸੰਧਾਰਾ ਦੇ ਕੇ ਆਵਾਂਗੇ।
ਚੱਲ ਠੀਕ ਹੈ, ਨਾਲੇ ਮੇਰੀ ਗੱਲ ਸੁਣ, ਤੁਸੀਂ ਆਪਦੀ ਭੂਆ ਨਾਲ ਉਵੇਂ ਹੀ ਵਰਤਣਾ ਜਿਵੇਂ ਪਹਿਲਾਂ ਵਰਤਦੇ ਸੀ।
ਹਾਂਜੀ ਮੰਮੀ, ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਲੋ ਹੁਣ ਮੈਂ ਰਿੰਕੂ ਨੂੰ ਫੋਨ ਕਰਕੇ ਪੁੱਛ ਲਾਂ ਵੀ ਕਦੋਂ ਕੁ ਆਊਗਾ, ਫਿਰ ਉਸ ਹਿਸਾਬ ਨਾਲ ਚਾਹ ਬਣਾ ਲੂੰਗੀ।